ਗਿਰ ਗਾਂ ਸਵਾ ਸੌ ਕੁ ਦੁੱਧ ਤੇ ਸਵਾ ਕੁਆਂਟਲ ਦੁੱਧ ਤੇ ਲੈ ਗਏ।
ਹੂੰ
ਹੁਣ ਲੋਕ ਕਹਿਣਗੇ ਗੱਪ ਹੈ, ਲੈ ਇਹਦੇ ਚ ਵੀ ਦੱਸ ਹੁਣ ਕੀ ਕਰੇਗਾ ਤੂੰ, ਸੱਚ ਦੱਸੇਗਾ ਤੂੰ, ਤੈਨੂੰ ਕਹਿਣਗੇ ਗੱਪ ਹੈ।
ਹੂੰ
ਜਿਹੜੀ ਸੱਠ ਸੱਠ ਲੀਟਰਾਂ ਤੇ ਦੇਸੀ ਗਾਵਾਂ ਨੂੰ ਦੁੱਧ ਤੇ ਲੈ ਗਏ, ਸਾਹੀਵਾਲ, ਥਾਰ ਪਾਰਕ, ਗਿਰ, ਠੀਕ ਆ ਜੀ, ਇੰਨਾ ਇੰਨਾ ਦੁੱਧ, ਐਡੇ ਐਡੇ ਚੱਡੇ ਚੰਗੇ।
ਹੂੰ
ਗਿਰਲੈਂਡੋ ਵੀ ਉਹਨਾਂ ਨੇ ਬਣਾਈ ਆ ਬ੍ਰਾਜ਼ੀਲ ਨੇ। ਦੇਖੋ ਗਿਰ ਦੇ ਨਾਲ ਐਚ ਐਫ ਕ੍ਰਾਸ ਕਰਾ ਕੇ ਕੋਈ ਸੈਟਮ ਬਣਾ ਕੇ ਗਿਰਲੈਂਡੋ ਬਣਾਤੀ।
ਹੂੰ
ਹੌਂਕਦੀ ਘੱਟ ਹੈ। ਬ੍ਰਾਜ਼ੀਲ 'ਚ ਆਪਣੇ ਨੂੰ ਗਰਮੀ ਜ਼ਿਆਦੇ ਹੈ ਤੇ ਪੱਖਾ ਉਹਨਾਂ ਦੇ ਫਾਰਮ 'ਚ ਲੱਗਿਆ ਨਹੀਂ, ਇਹਨਾਂ ਨਾਲ ਰੇਤਾ ਪਿਆ ਥੱਲੇ ਵੀਰੇ, ਐਂ ਬੈਠੀਆਂ ਨਾ ਕੋਈ ਹੌਂਕਦੀਆਂ ਦੇਸੀ ਗਾਵਾਂ।
ਹੂੰ
ਤੇ ਦੁੱਧ ਦੀ ਪ੍ਰੋਡਕਸ਼ਨ ਉਹੀ ਐਵਰੇਜ ਆਪਣੇ ਐਚ ਐਫ ਵਾਂਗੂ ਸੱਠ ਤੋਂ ਸੱਤਰ ਕਿਲੋ ਦੀ ਹੈ। ਤੇ ਫੈਟ ਦਾ ਜੇ ਕੰਮ ਦੇਖੋ ਤੁਸੀਂ ਸਾਢੇ ਪੰਜ ਤੋਂ ਸੱਤ ਫੈਟ ਦੇ ਵਿਚਾਲੇ ਹੈ।
ਹੂੰ
ਤੇ ਫਿਰ ਪਾਸ ਕੌਣ ਹੋਇਆ ਜੀ?
ਹੂੰ
ਦੇਸੀ ਗਾਵਾਂ ਵਾਲਾ। ਆਪਾਂ ਦਸ ਵੀਹ ਮੈਸਾਂ ਪਾਲ ਸਕਦੇ ਹਾਂ ਤਾਂ ਇੱਕ ਦੋ ਗਾਵਾਂ ਵੀ ਦੇਸੀ ਪਾਲ ਸਕਦੇ ਹਾਂ, ਇੱਕ ਇੱਕ ਤਾਂ ਜਮੀ ਪਾਲ ਸਕਦੇ ਹਾਂ ਵਧੀਆ ਸੂਪੀ ਦੁੱਧ ਪੀ ਚੱਲੋ, ਜਦੋਂ ਡਰਾਈ ਆ ਤਾਂ ਡਰਾਈ ਆ, ਕੋਈ ਚੱਕਰ ਨਹੀਂ।
ਹੂੰ
ਤੇ ਉਹ ਚੀਜ਼ ਆ ਵੀ ਉਸ ਕਰਕੇ ਆਪਾਂ ਬਰਾਜ਼ੀਲ ਨੇ ਦੇਸੀ ਗਾਵਾਂ ਆਪਣੇ ਇੰਡੀਆ ਦੇ ਵਿੱਚੋਂ ਲਿਜਾ ਕੇ ਗੁਜਰਾਤ ਦੇ ਵਿੱਚ ਸਭ ਤੋਂ ਵੱਡੀ ਪ੍ਰਾਈਵੇਟ ਕਿਸਾਨਾਂ ਨੇ ਕਰੋੜਾਂ ਰੁਪਈਆ ਲਾ ਕੇ ਲੈਬ ਬਣੀ ਵੀ ਆ। ਸਭ ਤੋਂ ਚੰਗਾ ਢੱਠਾ ਮੰਨ ਲਓ ਗਿਰ ਦਾ ਅੱਜ ਵੀ ਉਹ ਖਰੀਦ ਰਹੇ ਆ, ਠੀਕ ਆ, ਸਾਹੀਵਾਲ ਵੀ ਖਰੀਦ ਰਹੇ ਆ। ਉਹ ਪਿਛੋਕੜ ਦੇਖਦੇ ਆ ਵੀ ਕਿਹੜੇ ਇਹ ਬ੍ਰਾਹਮਣ ਹੈ, ਕਿੱਥੋਂ ਦੀ ਚੱਲੀ ਹੈ, ਕਿਹੜੀ ਜਾਤ ਹੈ, ਕਿੱਥੋਂ ਦਾ ਗੋਤਰ ਹੈ। ਗਾਵਾਂ 'ਚ ਗੋਤਰਾਂ ਦਾ ਹਿਸਾਬ ਦੇਖਿਆ ਜਾਂਦਾ। ਫਿਰ ਉਹ ਬਲੱਡ ਲਾਈਨ ਚੁਣਦੇ ਆ, ਭਾਵੇਂ ਦੀ ਆਪਣਾ ਇੰਡੀਆ ਦਾ ਪੱਚੀ ਲੀਟਰ ਹੀ ਦੁੱਧ ਹੋਵੇ, ਫਿਰ ਉਹ ਢੱਠਾ ਲਿਜਾਂਦੇ ਆ, ਲਿਜਾ ਕੇ ਉਧਰੋਂ ਵੱਡੀ ਗਾਵਾਂ ਨਾਲ ਮੇਟ ਕਰਾ ਕੇ ਫਿਰ ਦੇਖੋ ਅੱਜ ਗਿਰ ਗਾਂ ਸਵਾ ਸੌ ਦੁੱਧ ਤੇ ਸਵਾ ਕੁਆਂਟਲ ਦੁੱਧ ਤੇ ਲੈ ਗਏ।
ਹੂੰ
ਹੁਣ ਲੋਕ ਕਹਿਣਗੇ ਗੱਪ ਹੈ, ਲੈ ਇਹਦੇ 'ਚ ਵੀ ਦੱਸ ਹੁਣ ਕੀ ਕਰੇਗਾ ਤੂੰ, ਸੱਚ ਦੱਸੇਗਾ ਤੂੰ, ਤੈਨੂੰ ਕਹਿਣਗੇ ਗੱਪ ਹੈ।
ਹੂੰ
ਜਿਹੜੀ ਸੱਠ ਸੱਠ ਲੀਟਰਾਂ ਤੇ ਦੇਸੀ ਗਾਵਾਂ ਨੂੰ ਦੁੱਧ ਤੇ ਲੈ ਗਏ, ਸਾਹੀਵਾਲ, ਥਾਰ ਪਾਰਕ, ਗਿਰ, ਠੀਕ ਆ ਜੀ, ਇੰਨਾ ਇੰਨਾ ਦੁੱਧ, ਐਡੇ ਐਡੇ ਚੱਡੇ ਚੰਗੇ।
ਹੂੰ
ਗਿਰਲੈਂਡੋ ਵੀ ਉਹਨਾਂ ਨੇ ਬਣਾਈ ਆ ਬ੍ਰਾਜ਼ੀਲ ਨੇ। ਦੇਖੋ ਗਿਰ ਦੇ ਨਾਲ ਐਚ ਐਫ ਕ੍ਰਾਸ ਕਰਾ ਕੇ ਕੋਈ ਸੈਟਮ ਬਣਾ ਕੇ ਗਿਰਲੈਂਡੋ ਬਣਾਤੀ।
ਹੂੰ
ਹੌਂਕਦੀ ਘੱਟ ਹੈ। ਬ੍ਰਾਜ਼ੀਲ 'ਚ ਆਪਣੇ ਨੂੰ ਗਰਮੀ ਜ਼ਿਆਦੇ ਹੈ ਤੇ ਪੱਖਾ ਉਹਨਾਂ ਦੇ ਫਾਰਮ 'ਚ ਲੱਗਿਆ ਨਹੀਂ, ਇਹਨਾਂ ਨਾਲ ਰੇਤਾ ਪਿਆ ਥੱਲੇ ਵੀਰੇ, ਐਂ ਬੈਠੀਆਂ ਨਾ ਕੋਈ ਹੌਂਕਦੀਆਂ ਦੇਸੀ ਗਾਵਾਂ।
ਹੂੰ
ਤੇ ਦੁੱਧ ਦੀ ਪ੍ਰੋਡਕਸ਼ਨ ਉਹੀ ਐਵਰੇਜ ਆਪਣੇ ਐਚ ਐਫ ਵਾਂਗੂ ਸੱਠ ਤੋਂ ਸੱਤਰ ਕਿਲੋ ਦੀ ਹੈ। ਤੇ ਫੈਟ ਦਾ ਜੇ ਕੰਮ ਦੇਖੋ ਤੁਸੀਂ ਸਾਢੇ ਪੰਜ ਤੋਂ ਸੱਤ ਫੈਟ ਦੇ ਵਿਚਾਲੇ ਹੈ।
ਹੂੰ
ਤੇ ਫਿਰ ਪਾਸ ਕੌਣ ਹੋਇਆ ਜੀ?
ਹੂੰ
ਦੇਸੀ ਗਾਵਾਂ ਵਾਲਾ। ਪਾਸ ਕਿੱਥੇ ਹੋਏ? ਬਾਹਰ ਜਾ ਕੇ। ਤੇ ਫਿਰ ਆਪਣੇ ਬੰਦਿਆਂ ਨੇ ਤਾਂ ਕੰਮ ਨਹੀਂ ਕੀਤਾ ਜੀ। ਆਪਣੇ ਬੰਦਿਆਂ ਨੂੰ ਜੇ ਅੱਜ ਆਪਾਂ ਦਿਖਾਵਾਂਗੇ ਵੀ ਭਾਈ ਆਹ ਦੇਸੀ ਗਾਂ ਕੋਈ ਪੱਚੀ ਦਿੰਦੀ ਹੈ, ਕੋਈ ਉਹਦੇ ਬੱਚੇ ਓਰੀਜਨਲ ਲੋਕ ਤਿਆਰ ਕਰਨਗੇ ਇਮਾਨਦਾਰ, ਉਹ ਬਾਰਾਂ ਪੰਦਰਾਂ ਵਾਲੀ ਤੋਂ ਪੱਚੀ ਵਾਲੀ ਤੇ ਲੱਗੂਗਾ, ਕੋਈ ਅਠਾਈ ਵਾਲੀ ਦਾ।
ਹੂੰ।
ਹੌਲੀ ਹੌਲੀ ਜੇ ਅੱਜ ਜਿਵੇਂ ਮੱਝਾਂ 'ਚ ਬਰੀਡ ਕਿਵੇਂ ਇੱਕਦਮ ਬਦਲੀ, ਤੇ ਫਿਰ ਗਾਵਾਂ 'ਚ ਕਿਵੇਂ ਨਹੀਂ ਬਦਲ ਸਕਦੀ? ਮੈਂ ਸ਼ਰਤ ਲਾਉਣ ਵਾਲਾ ਤਿੰਨ ਸਾਲ ਲਗਾਤਾਰ ਚੰਗੇ ਮੇਲੇ ਹੋ ਜਾਣ ਤੇ ਚੌਥੇ ਸਾਲ ਜੇ ਨਾ ਝੋ ਦੇਖਣ ਨੂੰ ਬਹਿੜਾ ਮਿਲ ਗਈਆਂ ਪਹਿਲੇ ਸੂਏ ਤੈਨੂੰ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਲੀਟਰ ਵਾਲੀਆਂ, ਤੂੰ ਮੈਨੂੰ ਨੀਵੇਂ ਥਾਂ ਤੇ ਬਾਹ ਦੀ ਬਈ।
ਦੇਸੀ ਗਾਵਾਂ ਆਉਣ ਦੀ ਕਿੰਨੀ ਕੁ ਆਸ ਆ ਬਾਈ ਮੇਲੇ ਤੇ?
ਦੇਸੀ ਗਾਵਾਂ ਬਹੁਤ ਆਉਣਗੀਆਂ ਬਾਈ।
ਬਹੁਤ ਆਉਣਗੀਆਂ।
ਹਾਂ, ਬਹੁਤ ਬਿਊਟੀ ਕੰਪੀਟੀਸ਼ਨ ਦੇ ਵਿੱਚ ਬਹੁਤ ਜ਼ਿਆਦਾ ਸੋਹਣੀਆਂ ਤੇ ਚੰਗੀਆਂ ਗਾਵਾਂ ਆਉਣਗੀਆਂ।
ਹੂੰ
ਹਾਂ, ਇਹ ਇੱਕ ਗੱਲ ਹੈਗੀ ਆ ਤੇ ਵੀ ਦੂਰੋਂ ਦੂਰੋਂ ਜਿਹੜੇ ਵੀ ਭਰਾ ਰੱਖਦੇ ਆ, ਸਾਰਿਆਂ ਦਾ ਫੋਨ ਆਇਆ ਵਾ ਵੀ ਬਾਈ ਪਹੁੰਚਾਂਗੇ, ਠੀਕ ਹੈ।
ਹੂੰ
ਇਹ ਤੋਂ ਹੋਰ ਗੱਲ ਨਹੀਂ ਯਾਰ, ਸਾਰੇ ਭਰਾਵਾਂ ਨੂੰ ਇੱਕ ਇਮਾਨਦਾਰੀ ਤੇ ਵਿਸ਼ਵਾਸ ਹੈ ਵੀ ਚੰਗਾ ਕੰਮ ਤੇ ਇਮਾਨਦਾਰ ਕੰਮ ਕਰਨਾ ਤੇ ਇਸੇ ਕੰਮ ਦੇ ਵਿੱਚ ਹੀ ਆਪਾਂ ਰਹਿਣਾ ਹਰ ਵਕਤ।
ਹੂੰ
ਉਹਨਾਂ ਦਾ ਵਿਸ਼ਵਾਸ ਨਹੀਂ ਆਪਾਂ ਕਦੇ ਵੀ ਟੁੱਟਣ ਦਿੰਦੇ। ਜਿੱਦੇ ਉਹਨਾਂ ਦਾ ਲੋਕਾਂ ਦਾ ਵਿਸ਼ਵਾਸ ਤੋੜਤਾ ਤੇ ਉਹਦੇ ਬਸ ਮੇਲਾ ਕਰਾਉਣਾ ਬੰਦ ਕਰ ਦਾਂਗੇ, ਘਰੇ ਬਹਿ ਜਾਂਗੇ ਬਾਈ। ਤੇ ਪ੍ਰਮਾਤਮਾ ਬਸ ਆਈਂ ਰੱਖੇ, ਹੌਸਲਾ ਬਖਸ਼ੇ, ਠੀਕ ਆ, ਮਾੜੇ ਬੰਦੇ ਨਾਲ ਲੜਨ ਦੀ ਸ਼ਕਤੀ ਦੇਵੇ, ਹਨਾ, ਮਾੜੇ ਕੰਮਾਂ ਨਾਲ ਲੜਨ ਦੀ ਸ਼ਕਤੀ ਦੇਵੇ ਪਰਮਾਤਮਾ। ਤਨੋਂ ਮਨੋਂ ਸੱਚੇ ਦਿਲੋਂ ਇਹ ਨਿਕਲਿਆ ਕਰੋ ਤੇ ਸੱਚੇ ਦਿਲੋਂ ਨਾਲ ਹੀ ਨਿਕਲਾਂਗੇ। ਨੀਤਾਂ ਨਾਲ ਮੁਰਾਦਾਂ ਲੱਗਦੀਆਂ ਹੁੰਦੀਆਂ ਤੇ ਸਾਰੀ ਕਮੇਟੀ ਦੀਆਂ ਨੀਤੀ ਸਿੱਧੀਆਂ, ਸਾਡੀ ਤਾਂ ਕਮੇਟੀ ਸਾਰੀ ਇਹੋ ਜਿਹੀ ਹੈ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ।
ਹੂੰ।
ਮਾੜਾ ਕਰਨ ਵਾਲੇ ਨਹੀਂ, ਚੰਗਾ ਹੀ ਕਰੀ ਜਾਣਾ, ਠੀਕ ਹੈ, ਰੱਬ ਨੇ ਆਪੇ ਇਹਨਾਂ ਦੀਆਂ ਸਿੱਧੀਆਂ ਪਾਈ ਜਾਣੀਆਂ ਜੀ।